ਇਜ਼ਰਾਈਲ ਨੇ ਦੋ ਸੌ ਲੜਾਕੂ ਜਹਾਜ਼ਾਂ ਦੇ ਨਾਲ ਈਰਾਨ ਦੇ ਉੱਪਰ ਵੱਡੇ ਹਵਾਈ ਹਮਲੇ ਕੀਤੇ ਨੇ, ਜਿਸ ਕਰਕੇ ਇਜ਼ਰਾਈਲ ਦੇ ਅਠੱਤਰ ਲੋਕਾਂ ਦੀ ਮੌਤ ਹੋ ਗਈ ਅਤੇ ਤਿੰਨ ਸੌ ਉਨੱਤੀ ਤੋਂ ਵੱਧ ਜ਼ਖਮੀ ਹੋ ਗਏ ਨੇ। ਮਰਨ ਵਾਲਿਆਂ 'ਚ ਈਰਾਨ ਦੇ ਛੇ ਪਰਮਾਣੂ ਵਿਗਿਆਨੀ ਅਤੇ ਟਾਪ ਚਾਰ ਮਿਲਟਰੀ ਕਮਾਂਡਰਾਂ ਸਣੇ ਵੀਹ ਸੈਨਾ ਅਫਸਰ ਵੀ ਮੌਜੂਦ ਸਨ। ਇਜ਼ਰਾਈਲੀ ਹਮਲੇ ਦੇ ਜਵਾਬ 'ਚ ਈਰਾਨ ਨੇ ਦੁਪਹਿਰ 'ਚ ਪਲਟਵਾਰ ਕੀਤਾ ਅਤੇ ਸੌ ਤੋਂ ਵੀ ਜ਼ਿਆਦਾ ਡਰੋਨ ਦਾਗੇ। ਇਜ਼ਰਾਈਲੀ ਸੈਨਾ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਹੁਣ ਤੱਕ ਸਾਰੇ ਡਰੋਨ ਡੇਗ ਦਿੱਤੇ ਨੇ। ਹੁਣ ਤੱਕ ਇੱਕ ਵੀ ਡਰੋਨ ਇਜ਼ਰਾਈਲ ਦੀ ਸਰਹੱਦ ਤੱਕ ਨਹੀਂ ਪਹੁੰਚਿਆ। ਹਾਲਾਂਕਿ ਅਮਰੀਕਾ ਨੇ ਇਨ੍ਹਾਂ ਹਮਲਿਆਂ 'ਚ ਕਿਸੇ ਵੀ ਭੂਮਿਕਾ ਤੋਂ ਇਨਕਾਰ ਕੀਤਾ ਹੈ, ਪਰ ਰਾਸ਼ਟਰਪਤੀ ਡੋਨਲਡ ਟਰੰਪ ਨੇ ਈਰਾਨ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਉਸ ਨੂੰ ਆਪਣੇ ਪਰਮਾਣੂ ਪ੍ਰੋਗਰਾਮ ਬੰਦ ਕਰਨ ਲਈ ਸਮਝੌਤੇ ਤੇ ਸਹਿਮਤ ਹੋਣਾ ਚਾਹੀਦਾ ਹੈ। ਟਰੰਪ ਨੇ ਕਿਹਾ ਕਿ ਇਸ ਤੋਂ ਪਹਿਲਾਂ ਕੁਝ ਵੀ ਨਾ ਬਚੇ, ਈਰਾਨ ਨੂੰ ਇਹ ਡੀਲ ਕਰ ਲੈਣੀ ਚਾਹੀਦੀ ਹੈ। ਉਧਰ ਈਰਾਨ ਦੇ ਰਾਸ਼ਟਰਪਤੀ ਮਸੂਦ ਪੈਜ਼ੇਸ਼ਕੀਅਨ ਨੇ ਈਰਾਨੀ ਲੋਕਾਂ ਨੂੰ ਇਕਜੁੱਟ ਹੋਣ ਦਾ ਸੱਦਾ ਦਿੰਦੇ ਹੋਏ ਇਜ਼ਰਾਈਲ ਨੂੰ ਸਖਤ ਤੇ ਸ਼ਕਤੀਸ਼ਾਲੀ ਜਵਾਬ ਦੇਣ ਦੀ ਗੱਲ ਆਖੀ ਹੈ।